ਜੋ ਜੋ ਸਰੂਪ ਐਸਆਈਟੀ ਨੂੰ ਮਿਲੇ ਨੇ, ਉਸ ਤੋਂ ਬਾਅਦ ਕੁਝ ਪ੍ਰਤੀਕਿਰਿਆ ਜਿਹੜੀ ਹੈ ਅ, ਇਹਨਾਂ ਅ, ਜਥੇਦਾਰ ਸਾਹਿਬ ਦੀ ਆਈ ਹੋਵੇ ਉਸ ਦੇ ਉੱਤੇ?
ਨਹੀਂ, ਇਸ ਤੇ ਇਸ ਮਾਮਲੇ 'ਚ ਹਜੇ ਕੋਈ ਪ੍ਰਤੀਕਿਰਿਆ ਨਹੀਂ, ਕਿਉਂਕਿ ਜਾਂਚ ਜਾਰੀ ਹੈ, ਜਾਂਚ ਤਾਂ ਹਜੇ ਜਾਰੀ ਹੈ। ਹਜੇ ਤਾਂ ਹੋਰ ਵੀ ਸ਼ਾ- ਸ਼ਾਇਦ ਕੋਈ ਇਸ ਤਰ੍ਹਾਂ ਦੀ ਕੋਈ ਸਾਡੇ ਕੋਲ ਇਨਫੋਰਮੇਸ਼ਨ ਆ ਜਾਏ ਤਾਂ ਅਸੀਂ ਅ, ਅਕਾਲ ਤਖਤ ਸਾਹਿਬ ਨਾਲ ਜਾਂ ਸ਼੍ਰੋਮਣੀ ਕਮੇਟੀ ਨਾਲ ਸਾਂਝੀ ਕਰਕੇ ਤੇ ਉਸ ਤੋਂ ਬਾਅਦ ਫਿਰ ਅਸੀਂ ਇਸ ਤਰ੍ਹਾਂ ਦਾ ਕੋਈ ਇਹ ਨਾ ਹੋਵੇ ਕਿ ਅ, ਕਿਸੇ ਕੋਲੇ ਸਰੂਪ ਅ, ਕਿਉਂਕਿ ਸਿੰਘ ਸਾਹਿਬ ਨੇ ਅੱਜ ਇਹ ਵੀ ਇੱਕ ਦੱਸਿਆ ਕਿ ਅ, ਉੱਨੀ ਸੌ ਅਠੱਤਰ ਤੋਂ ਲੈ ਕੇ ਉੱਨੀ ਸੌ ਅਠਾਨਵੇਂ ਤੱਕ ਅ, ਜਿਹੜੇ ਗੁਰੂ ਸਾਹਿਬ ਦੇ ਸਰੂਪ ਸੀਗੇ, ਉਹ ਐਦਾਂ ਹੀ ਪੰਚਾਇਤਾਂ ਆਉਂਦੀਆਂ ਸੀ ਤੇ ਖਰੀਦ ਕੇ ਇੱਥੋਂ ਲੈ ਜਾਂਦੇ ਸੀਗੇ। ਬਹੁਤ ਸਾਰੀਆਂ ਪ੍ਰਿੰਟਿੰਗ ਪ੍ਰੈਸ ਐਦਾਂ ਦੀਆਂ ਸੀ ਜਿਹੜੀਆਂ ਛਾਪਦੀਆਂ ਸੀ, ਵੀ ਕਿਤੇ ਉਹ ਨਾ ਹੋਣ ਉਹ, ਹਨਾ। ਅਸੀਂ ਕਿਹਾ ਜੀ ਇਸੇ ਵਾਸਤੇ ਤੁਹਾਡੀ ਅਸੀਂ ਹੈਲਪ ਚਾਹੁੰਦੇ ਹਾਂ ਕਿ ਜ- ਜਿਹੜੇ ਤੁਹਾਡੇ ਰਿਕਾਰਡ 'ਚ ਨੇ ਉਹ ਸਾਨੂੰ ਦੱਸ ਦਿਓ। ਜੇ ਉਹ ਰਿਕਾਰਡ ਵਾਲੇ ਜਿਹੜੇ ਨੇ ਉਹ ਉੱਥੇ ਹੈਗੇ ਨੇ ਤਾਂ ਫਿਰ ਤਾਂ ਕੋਈ ਸਾਨੂੰ ਕੋਈ ਉਹ ਨਹੀਂ। ਜੇ ਉਹਨਾਂ ਕੋਲ ਤੁਹਾਡੇ ਰਿਕਾਰਡ 'ਚ ਵੀ ਨਹੀਂ ਹੈਗੇ, ਉਹਨਾਂ ਕੋਲੇ ਵੀ ਕੀ ਅ, ਹੈ ਨਹੀਂ, ਤੇ ਕਦੋਂ ਉਹਨਾਂ ਨੇ ਲਿਆਂਦੇ ਨੇ, ਫਿਰ ਉਹ ਉਹਦੇ ਤੁਸੀਂ ਜੋ ਵੀ ਧਾਰਮਿਕ ਤੌਰ ਤੇ ਐਕਸ਼ਨ ਲੈਣਾ ਹੈ ਜਾਂ ਕੋਈ ਅ, ਜੋ ਵੀ ਫੈਸਲਾ ਲੈਣਾ ਉਹ ਤੋਂ ਤੁਸੀਂ ਕਰ।
ਕਾਰਵਾਈ ਬਾਰੇ ਪਹਿਚਾਣ ਹੋ ਗਈ ਕਿ ਤਿੰਨ ਸੌ ਅਠਾਈ ਦੇ ਵਿੱਚੋਂ ਇੱਕ ਸੌ ਉਨਤਾਲੀ ਜਿਹੜੇ ਉਹ ਕੀ ਗੱਲਬਾਤ ਹੋਈ, ਸੈਟੀਸਫਾਈ ਸੀਗੇ?
ਹਾਂਜੀ, ਮੈਂ ਆਪਣਾ ਸਾਰਾ ਉਹਨਾਂ ਨੇ ਮੈਥੋਂ ਕੱਲੀ ਕੱਲੀ ਜਿਹੜੀ ਵੀ ਉਹਨਾਂ ਨੇ ਮੈਥੋਂ ਪੁੱਛਿਆ, ਮੈਂ ਕੱਲੇ ਕੱਲੇ ਦਾ ਡਿਟੇਲ ਦੇ ਵਿੱਚ ਮੈਨੂੰ ਵੀ ਮੌਕਾ ਦਿੱਤਾ ਉਹਨਾਂ ਨੇ, ਡਿਟੇਲ ਦੇ ਵਿੱਚ ਮੈਂ ਬੋਲਿਆ। ਔਰ ਅ, ਕਿਉਂਕਿ ਮੈਂ ਕੋਈ ਅ, ਲਿਖ ਕੇ ਤਾਂ ਬੋਲਦਾ ਨਹੀਂ, ਮੈਂ ਜੋ ਜੋ ਮ- ਮੇਰੇ ਕੋਲੇ ਜੋ ਉਹਨਾਂ ਨੇ ਪੁੱਛਿਆ ਮੈਂ ਉਹਨਾਂ ਦਾ ਨਾਲ ਦੀ ਨਾਲ ਜਵਾਬ ਦਿੰਦਾ ਰਿਹਾ। ਕੁਝ ਸਰਕਾਰ ਦੀਆਂ ਅ, ਜਿਵੇਂ ਅ, ਰਹਿਤ ਮਰਿਆਦਾ ਦਾ ਜਿਹੜਾ ਉਹਦੇ ਬਾਰੇ ਵੀ ਉਹਨਾਂ ਨੇ ਮੈਨੂੰ ਪੁੱਛਿਆ, ਤੇ ਜੋ ਚੀਜ਼ ਮੇਰੇ ਕੋਲ ਜਾਣਕਾਰੀ ਸੀ ਮੈਂ ਉਹ ਦੱਸਤੀ, ਜਿਹਦੀ ਮੈਨੂੰ ਜਾਣਕਾਰੀ ਨਹੀਂ ਸੀ ਮੈਂ ਉਹਦਾ ਦੱਸਤਾ ਕਿ ਮੈਨੂੰ ਇਹਦੀ ਕੋਈ ਜਾਣਕਾਰੀ ਨਹੀਂ।
ਕੁਝ ਕਿਤਾਬਚੇ ਵੀ ਤੁਹਾਨੂੰ ਦਿੱਤੇ ਨੇ ਸਿੰਘ ਸਾਹਿਬ ਵੱਲੋਂ।
ਰਹਿਤ ਮਰਿਆਦਾ ਦਾ ਹੈਗਾ ਜੀ ਇੱਕ ਤਾਂ, ਇੱਕ ਗੁਰਦੁਆਰਾ ਐਕਟ ਹੈਗਾ ਜੀ, ਜਿਹੜਾ ਗੁਰਦੁਆਰਾ ਸਾਹਿਬ ਦਾ ਜਿਹੜਾ ਹਿਸਾਬ ਕਿਤਾਬ ਰੱਖਿਆ ਜਾਂਦਾ, ਜਿਹੜਾ ਜਿਹਦੇ ਵਿੱਚ ਵੀ ਕਿੰਨਾ ਚੜਾਵਾ ਆਇਆ, ਕਿੱਥੇ ਲੱਗਿਆ, ਕੀ ਆ, ਉਹ ਸਾਰਾ।
ਸੀਐਮ ਸਾਹਿਬ, ਤੁਸੀਂ ਐਡਾ ਵੱਡਾ ਜਿਹੜਾ ਇੱਕ ਪੂਰਾ ਅ, ਜਿਹੜਾ ਪੁਲਿੰਦਾ ਲੈ ਕੇ ਆਏ ਹੋ, ਜਿਸ ਦੇ ਵਿੱਚ ਪੂਰਾ ਰਿਕਾਰਡ ਤੁਸੀਂ ਕਿਹਾ ਸ਼ਿਕਾਇਤਾਂ ਦਾ ਰਿਕਾਰਡ ਹੈਗਾ, ਇਸ ਦੇ ਉੱਤੇ ਕਿਸ ਤਰੀਕੇ ਨਾਲ ਪ੍ਰਤੀਕਿਰਿਆ ਆਇਆ ਕੁਛ ਇੱਕ ਤੁਸੀਂ ਦੱਸੀਆਂ ਵੀ ਹੋਣਗੀਆਂ।
ਉਹ ਤਾਂ ਹੁਣ ਮੈਂ ਦੇ- ਦੇਖੋ ਦੇ ਆਇਆ ਮੈਂ ਕਿ ਜੀ ਇਹ ਇਹ ਚ ਅਕਾਲ ਤਖਤ ਸਾਹਿਬ ਇਨਵੋਲਵ ਨਹੀਂ ਹੈਗੇ ਇਹਦੇ ਵਿੱਚ। ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਕਿ ਲੋਕਾਂ ਦੁਆਰਾ ਚੁਣੇ ਹੋਏ ਬੰਦੇ ਆਉਂਦੇ, ਉਹ ਇਨਵੋਲਵ ਨੇ। ਕੋਈ ਸੰਸਥਾ ਮਾੜੀ ਨਹੀਂ ਹੁੰਦੀ, ਉਹਦੇ ਚ ਚੁਣੇ ਹੋਏ ਬੰਦੇ ਮਾੜੇ ਚੰਗੇ ਨਿਕਲ ਸਕਦੇ ਨੇ। ਵੀ ਉਹਨਾਂ ਤੇ ਸਵਾਲ ਉੱਠ ਰਹੇ ਨੇ ਜੀ, ਬਾਹਰ ਵੀ ਸਵਾਲ ਉੱਠ ਰਹੇ ਨੇ, ਵੀ ਇਹਨਾਂ ਨੂੰ ਰੋਕਣਾ ਵੀ ਆਪਣਾ ਫਰਜ਼ ਹੈ, ਤਾਂ ਕਿ ਸਾਡੇ ਐਡੇ ਵੱਡੇ ਕੁਰਬਾਨੀਆਂ ਨਾਲ ਬਣੇ ਹੋਏ ਧਰਮ ਦੀ ਅਸੀਂ ਅਸੀਂ ਵੀ ਰਾਖੀ ਕਰਨਾ ਸਾਡਾ ਫਰਜ਼ ਬਣਦਾ। ਸੋ ਇਸ ਕਰਕੇ ਉਹ ਅ, ਕਹਿੰਦੇ ਅਸੀਂ ਇੱਕ ਇੱਕ ਪੰਨਾ ਤੁਹਾਡਾ ਪੜਾਂਗੇ ਤੇ ਅਨੈਕਸਚਰ ਪੂਰਾ ਲਾ ਕੇ ਊੜੇ ਦੇ ਵਿੱਚ ਆ ਜਿਹੜੀਆਂ ਅ, ਫਾਈਲਾਂ ਨੇ, ਆੜੇ ਦੇ ਵਿੱਚ ਇਹ ਨੇ, ਈੜੀ ਚ ਇਹ ਨੇ, ਸੱਸੇ ਚ ਇਹ ਨੇ, ਹਾਹੇ ਚ ਇਹ ਨੇ, ਇਸ ਤਰ੍ਹਾਂ ਸਾਰਾ ਦੱਸ ਕੇ ਆਏ।
ਨੂੰ ਲੈ ਕੇ ਕਾਨੂੰਨ
ਉਹ ਵੀ ਉਹ ਵੀ ਦੇਤਾ
ਕਾਨੂੰਨ ਬਣਾਇਆ ਜਾ ਰਿਹਾ, ਛੇ ਮਹੀਨੇ ਦਾ ਸਮਾਂ ਲਿਆ ਸੀ, ਉਹ ਪੂਰਾ ਹੋ ਚੁੱਕਾ, ਤੇ ਕਿੱਦਾਂ ਹੋਊਗਾ ਜੀ ਸਾਰਾ ਕੰਮ?
ਹੋਊਗਾ, ਸਬਰ ਰੱਖੋ। ਜੋ ਉਹਦੇ ਵਿੱਚ ਵੀ, ਕਾਨੂੰਨ ਦੇ ਵਿੱਚ ਵੀ ਸਾਨੂੰ ਧਰਮ ਦੇ ਗੁਣੀ ਗਿਆਨੀ ਲੋਕਾਂ ਦੀ ਰਾਏ ਜਿਹੜੀ ਹੈ, ਹਰ ਧਰਮ ਦੇ ਗੁਣੀ ਗਿਆਨੀ ਲੋਕਾਂ ਦੀ ਰਾਏ ਜਿਹੜੀ ਹੈ, ਉਹਨੂੰ ਕੰਪਾਈਲ ਕਰਕੇ ਉਸ ਤੋਂ ਬਾਅਦ ਫਿਰ ਕਮੇਟੀ ਕੋਲ ਜਾਂਦਾ। ਕੋਈ ਵੀ ਦੇਸ਼ ਦਾ ਵੀ ਕਾਨੂੰਨ ਬਣਾਉਂਦੇ ਆ, ਪਹਿਲਾਂ ਸਟੈਂਡਿੰਗ ਕਮੇਟੀਆਂ ਕੋਲ ਜਾਂਦਾ, ਫਿਰ ਪਾਰਲੀਮੈਂਟ ਚ ਆਉਂਦਾ, ਫਿਰ ਫਿਰ ਸਟੈਂਡਿੰਗ ਕਮੇਟੀਆਂ ਕੋਲ ਕਈ ਵਾਰੀ ਦੁਬਾਰਾ ਰਿਵੀਜ਼ਨ ਵਾਸਤੇ ਜਾਂਦਾ, ਫਿਰ ਪਬਲਿਕ ਤੋਂ ਜਾਂ ਲੋਕਾਂ ਤੋਂ ਉਹਦੇ ਵਿਊ ਲਏ ਜਾਂਦੇ ਨੇ, ਫਿਰ ਕਿਤੇ ਜਾ ਕੇ ਕਾਨੂੰਨ ਦਾ ਜਿਹੜਾ ਉਹ ਕਲੌਜ਼ ਬਣਦੇ ਨੇ, ਉਹਦੀ ਜਿਹੜੀ ਡਰਾਫਟਿੰਗ ਹੁੰਦੀ ਹੈ। ਸੋ ਥੋੜਾ ਟਾਈਮ ਲੱਗ ਜਾਊਗਾ, ਪਰ ਕਾਨੂੰਨ ਇੱਕ ਵਾਰੀ ਉਹ ਬਣਦਾ, ਫਿਰ ਬਾਅਦ ਦੇ ਵਿੱਚ ਚੇਂਜ ਕਰਦੇ ਹਰ ਰੋਜ਼ ਉਹ ਚੰਗੇ ਨਹੀਂ ਲੱਗਦੇ। ਜਦੋਂ ਇੱਕ ਵਾਰੀ ਬਣ ਜੇ ਤਾਂ ਫਿਰ ਲੱਗੇ ਕਿ ਹਾਂ, ਇੱਕ ਕਾਨੂੰਨ ਸਖਤ ਬਣਿਆ, ਪਰ ਸਖਤ ਕਾਨੂੰਨ ਦੀ ਜ਼ਰੂਰਤ ਹੈਗੀ ਹੈ।
ਸਰ, ਟੋਟਲ ਕਿੰਨੇ ਸ਼ਿਕਾਇਤਾਂ ਨੇ ਜੀ?
ਸੀਐਮ ਸਾਹਿਬ, ਇਨ ਫਿਊਚਰ ਟਕਰਾਵ ਨਾ ਹੋਵੇ। ਇਨ ਫਿਊਚਰ ਸਿੰਘ ਸਾਹਿਬ ਨੇ ਕਿਹਾ ਕਿ ਜਿਹੜੀ ਕੋਈ ਗੱਲ ਸਾਡੇ ਨਾਲ ਸਿੱਧੀ ਕਰ ਲਿਆ ਜਾਵੇ, ਇਸ ਤਰ੍ਹਾਂ ਮੀਡੀਆ ਦੇ ਵਿੱਚ ਇਸ ਤਰ੍ਹਾਂ ਦਾ ਟਕਰਾਵ ਨਾ ਬਣੇ ਜੀ। ਤੁਸੀਂ ਕੀ ਸਮਝਦੇ ਜਾਂ ਜਾਂ ਉਹਨਾਂ ਨੇ ਕੋਈ ਨਿਰਦੇਸ਼ ਦਿੱਤੇ ਜਾਂ ਕੋਈ ਗੱਲਬਾਤ ਹੋਈ?
ਨਹੀਂ ਨਹੀਂ, ਉਹ ਅਸੀਂ ਵੀ, ਮੈਂ ਵੀ ਪੁੱਛਿਆ ਜੀ ਇਹ ਗੱਲ ਕਿ ਜੇ ਸਾਨੂੰ ਕੋਈ, ਅਸੀਂ ਕੋਈ ਗੱਲ ਕਲੀਅਰ ਕਰਨੀ ਹੋਵੇ ਤਾਂ ਸਾਨੂੰ ਕੋਈ ਇਸ ਤਰ੍ਹਾਂ ਦਾ ਪੁਆਇੰਟ ਦੇ ਦਿਓ, ਕੰਟੈਕਟ ਪੁਆਇੰਟ, ਕਿ ਅਸੀਂ ਉਹਦੇ ਨਾਲ ਗੱਲ ਕਰ ਲਈਏ, ਤਾਂ ਕਿ ਕੋਈ ਗਲਤਫਹਿਮੀ ਨਾ ਕ੍ਰੀਏਟ ਹੋਵੇ ਜਾਂ ਕੋਈ ਇਸ ਤਰ੍ਹਾਂ ਦਾ ਅਫਵਾਹਾਂ ਨਾ ਫੈਲਣ ਕਿ ਪਤਾ ਨਹੀਂ ਕੌਣ ਕਿਹਦੇ ਨਾਲ ਟਕਰਾ ਰਿਹਾ ਜਾਂ ਕੌਣ ਕਿਹਦੇ ਨਾਲ ਮੱਥਾ ਲਾ ਰਿਹਾ। ਇਸ ਤਰ੍ਹਾਂ ਦਾ ਕੋਈ ਨਹੀਂ, ਪਰ ਬਹੁਤ ਵਧੀਆ ਮਾਹੌਲ ਦੇ ਵਿੱਚ ਗੱਲ ਹੋਈ ਹੈ। ਖੈਰ, ਅਕਾਲ ਤਖਤ ਸਾਹਿਬ ਤੋਂ ਤਾਂ ਉੱਪਰ ਕੋਈ ਹੈ ਨਹੀਂ। ਮੈਂ ਫੇਰ ਕਹਿਣਾ ਕਿ ਇੱਕ ਨਿਮਾਣੇ ਸਿੱਖ ਦੇ ਤੌਰ ਤੇ ਇੱਥੇ ਆਏ ਆ, ਮੱਥਾ ਟੇਕਦੇ ਆ, ਹਰ ਰੋਜ਼ ਅਰਦਾਸ ਕਰਨ ਵਾਲੇ ਬੰਦੇ ਆ, ਹਰ ਰੋਜ਼ ਰੱਬ ਦੀ ਰਜ਼ਾ 'ਚ ਰਹਿਣ ਵਾਲੇ ਬੰਦੇ ਆ, ਤੇ ਬਸ ਪ੍ਰਮਾਤਮਾ ਸਾਡੇ ਪੰਜਾਬ ਤੇ ਮਿਹਰ ਭਰਿਆ ਹੱਥ ਰੱਖੇ ਔਰ ਸਰਬੱਤ ਦਾ ਭਲਾ ਮੰਗਣ ਵਾਲੀ ਬਾਣੀ ਉਚਰੀ ਜਾਂਦੀ ਹੈ ਹਰ ਰੋਜ਼ ਲੱਖਾਂ ਸਪੀਕਰਾਂ 'ਚ। ਸੋ ਅਸੀਂ ਤਾਂ ਚਾਹੁੰਦੇ ਹਾਂ ਕਿ ਸਾਡਾ ਜਿਹੜਾ ਧਰਮ ਹੈ, ਸਾਡੀ ਜਿਹੜੀ ਗੁਰਬਾਣੀ ਹੈ, ਜਿਹਦੇ ਵਿੱਚ ਜਿਹੜਾ ਗਿਆਨ ਦਾ ਇੱਕ ਇੱਕ ਸਾਗਰ ਹੈ, ਉਹ ਪੂਰੀ ਦੁਨੀਆ 'ਚ ਫੈਲੇ।
ਸਰ, ਟੋਟਲ ਕਿੰਨਾ ਸਪਸ਼ਟੀਕਰਨ ਪੰਨਿਆਂ ਦਾ ਜੀ ਇਹ ਜਿਹੜਾ ਤੁਸੀਂ ਦੇ ਰਹੇ ਹੋ?
ਇਹ ਤਾਂ ਜੀ ਲਗਭਗ ਪੱਚੀ ਤੋਂ ਤੀਹ, ਪੱਚੀ ਤੋਂ ਪੱਚੀ ਤੋਂ ਤੀਹ ਹਜ਼ਾਰ ਪੇਜ ਨੇ, ਜਿਹਦੇ ਵਿੱਚ
ਇਹ ਸ਼ਿਕਾਇਤਾਂ ਜਿਹੜੀਆਂ ਨੇ।
ਜਿਹੜੀਆਂ ਮੇਰੇ ਕੋਲੇ ਆਈਆਂ ਜਾਂ ਮੇਰੇ ਕੋਲ ਕੋਈ, ਮੈਂ ਦੇਖੋ ਮੇਰੇ ਕੋਲੇ ਬਹੁਤ ਸਾਰੇ ਆਈਆਂ, ਮੈਂ ਕਿਹਾ ਵੀ ਐਦਾਂ ਤਾਂ ਬੋਲਣ ਨਾਲ ਕੁਝ ਨਹੀਂ ਹੁੰਦਾ, ਪਹਿਲਾਂ ਮੈਨੂੰ ਉਹਦਾ ਕੋਈ ਲਿਖਤੀ ਰੂਪ 'ਚ ਤਾਂ ਦਿਓ ਨਾ, ਮੈਂ ਤਾਂਹੀਓ ਲੈ ਕੇ ਜਾ ਸਕਦਾ ਨਾ। ਮੈਂ ਐਦਾਂ ਕੋਈ ਇਲਜ਼ਾਮ ਲਾ ਦਾਂ, ਉਹ ਤੇ ਉਹ ਗਲਤ ਨਿਕਲੇ, ਫਾਇਦਾ ਕੋਈ ਉਹਦਾ ਕੋਈ ਇਹੋ ਜਿਹੇ ਦਾ ਕੋਈ ਫਾਇਦਾ ਨਹੀਂ। ਇਹ ਕੋਈ ਕ੍ਰੈਡਿਟ ਵਾਰ ਨਹੀਂ ਹੈਗੀ ਕਿ ਮੈਂ ਇਹਦੇ ਨਾਲ ਕੋਈ ਕ੍ਰੈਡਿਟ ਲੈ ਲੂੰਗਾ ਜੀ, ਹੈਨਾ। ਇਹ ਤਾਂ ਸਾਡੇ ਧਰਮ ਦਾ ਜਿਹੜਾ ਮਾਮਲਾ ਹੈ ਤੇ ਉਹਦੇ ਵਿੱਚ ਕੋਈ ਕੁਤਾਹੀ ਕਰਦਾ ਹੋਵੇ ਜਾਂ ਕੋਈ ਫੰਡਾਂ ਦੇ ਵਿੱਚ ਘਪਲਾ ਹੁੰਦਾ ਹੋਵੇ, ਤਾਂ ਲੋਕਾਂ ਨੂੰ ਦਿਲ ਨੂੰ ਸੱਟ ਵੱਜਦੀ ਹੈ, ਕਿਉਂਕਿ ਲੋਕ ਆਪਣੇ ਜਵਾਕਾਂ ਦੇ ਮੂੰਹ ਚੋਂ ਦੁੱਧ ਚੋਂ ਦੁੱਧ, ਬੁਰਕੀਆਂ ਚੋਂ ਬੁਰਕੀ ਕੱਢ ਕੇ ਦਸਵੰਧ ਕੱਢਦੇ ਆ। ਸੋ ਮੈਂ ਇਹੀ ਸਿੰਘ ਸਾਹਿਬ ਅੱਗੇ ਅਰਜ਼ੋਈ ਕੀਤੀ ਹੈ ਕਿ ਜਿਹੜੀਆਂ ਗੱਲਾਂ ਚੱਲ ਰਹੀਆਂ ਨੇ ਬਾਹਰ ਕਿ ਐਂ ਹੋ ਜਾਂਦਾ ਜੀ, ਆਹ ਵੀ ਗੋਲਕਾਂ ਚੋਂ ਐਂ ਹੋ ਗਿਆ ਜੀ, ਆਹ ਵੀ ਐਂ ਹੋ ਗਿਆ ਜੀ, ਵੀ ਇਹਦਾ ਪਲੀਜ਼ ਆ ਮੇਰੇ ਕੋਲੇ ਹੈਗਾ ਜੋ ਮੈਂ ਲੈ ਕੇ ਆਇਆ, ਤੇ ਜੇ ਮੇਰੇ ਤੋਂ ਕੋਈ ਹੋਰ ਕਲੈਰੀਫਿਕੇਸ਼ਨ ਇਹਨਾਂ ਬਾਰੇ ਚਾਹੀਦੀ ਹੈ ਸਬੂਤਾਂ ਬਾਰੇ, ਤਾਂ ਮੈਂ ਹਾਜ਼ਰ ਹਾਂ ਜੀ, ਜਦੋਂ ਮਰਜ਼ੀ ਮੈਨੂੰ ਬੁਲਾ ਲਿਓ, ਮੈਂ ਹਾਜ਼ਰ ਹਾਂ।
ਸੀਐਮ ਸਾਹਿਬ, ਲਾਈਵ ਟੈਲੀਕਾਸਟ ਲਾਈਵ ਟੈਲੀਕਾਸਟ ਦੀ ਤੁਸੀਂ ਡਿਮਾਂਡ ਕੀਤੀ ਸੀ, ਰਿਕਾਰਡਿੰਗ ਕੋਈ ਅੰਦਰ ਕੀਤੀ ਗਈ ਆ, ਉਸ ਨੂੰ ਰਿਲੀਜ਼ ਕਰਨ ਦੀ ਮੰਗ ਕਰੋਗੇ?
ਨਹੀਂ, ਮੈਂ ਕੋਈ ਇਦਾਂ ਦਾ ਰਿਲੀਜ਼ ਕਰਨ ਦੀ ਜਾਂ ਕੋਈ ਰਿਕਾਰਡਿੰਗ ਦੀ ਮੈਂ ਕੋਈ ਉਹ ਨਹੀਂ ਕੀਤਾ, ਪਰ ਮੈਨੂੰ ਕੋਈ ਗੱਲ ਕਹਿਣ ਤੋਂ ਮਤਲਬ ਅਸਮਰਥਤਾ ਨਹੀਂ ਇਸ ਤਰ੍ਹਾਂ ਦੀ ਨਜ਼ਰ ਆਈ। ਮੈਂ ਜੋ ਆਪਣਾ ਪੱਖ ਪੇਸ਼ ਕਰਨਾ ਸੀ ਕੀਤਾ।
ਜਥੇਦਾਰ ਸਾਹਿਬ ਨੇ ਕਿਹਾ ਸੀ ਕਿ ਤਿੰਨ ਸੌ ਅਠਾਈ ਪਾਵਨ ਸਰੂਪਾਂ ਤੇ ਕੋਈ ਸਿਆਸਤ ਨਾ ਕੀਤੀ ਜਾਵੇ ਕਿਸੇ ਵੀ ਧਿਰ ਵੱਲੋਂ, ਕਿ ਆਪਣੀ ਧਿਰ ਨੂੰ ਕੁਝ ਮੈਸੇਜ ਦੇਣਾ ਚਾਹੋਗੇ ਕਿ ਜਿਹੜੀ ਸਿਆਸਤ ਹੋ ਰਹੀ ਹੈ?
ਸਿਆਸਤ ਕਿਵੇਂ ਹੋ ਰਹੀ ਦੱਸੋ ਜੀ?
ਕਹਿੰਦੇ ਨਹੀਂ ਪਤਾ ਨਹੀਂ ਲੈ ਲੈਣੀ, ਕੋਈ ਸਿਆਸੀ ਲਾਭ ਲੈ ਲੈਣਾ ਜੀ।
ਨਹੀਂ, ਹੁਣ ਜੇ ਪੁਲਿਸ ਜੇ ਹੁਣ ਪੁਲਿਸ ਦੀ ਐਸਆਈਟੀ ਬਣਾਉਣੀ ਸਿਆਸਤ ਹੈ ਜੀ? ਜਦ ਤਾਂ ਹੋਵੇ ਨਾ ਸਿਆਸਤ, ਅਸੀਂ ਤਾਂ ਈਵਨ ਜਿਹੜਾ ਕੱਲ ਵਾਲਾ ਹੈ ਉੱਥੇ ਵੀ ਇਹੀ ਸਖਤ ਆਰਡਰ ਨੇ ਐਸਆਈਟੀ ਨੂੰ ਵੀ ਤੇ ਪੁਲਿਸ ਨੂੰ ਵੀ ਕਿ ਤੁਸੀਂ ਅੰਦਰ ਨਹੀਂ ਜਾਣਾ, ਤੁਸੀਂ ਬੁਲਾਓ ਐਸਜੀਪੀਸੀ ਦੇ ਜਾਂ ਗੁਣੀ ਗਿਆਨੀ ਧਰਮ ਦੇ ਜਿਹੜੇ ਲੋਕ ਨੇ ਵਿਦਵਾਨ, ਉਹਨਾਂ ਨੂੰ ਬੁਲਾਓ, ਉਹ ਕਮੇਟੀ ਨਾਲ ਗੱਲ ਕਰਨਗੇ ਕੀ ਹੈ ਕਾਰਨ। ਵੀ ਜੇ ਉਹ ਕਹਿ ਦੇਣ ਕਿ ਹਾਂਜੀ ਅਸੀਂ ਸੈਟੀਸਫਾਈਡ ਹਾਂ, ਇਹ ਸਾਰੇ ਸਰੂਪਾਂ ਦਾ ਬਕਾਇਦਾ ਮਾਨ ਮਰਿਆਦਾ ਹੈ, ਪਰ ਇਹਦੀਆਂ ਪਰਚੀਆਂ ਜਿਹੜੀਆਂ ਨੇ ਉਹ ਇੱਥੋਂ ਜਾਂ ਇੱਥੋਂ ਇਹਨਾਂ ਕੋਲੇ ਨਹੀਂ ਪਹੁੰਚ ਸਕੀਆਂ, ਜੋ ਕਹਿ ਦੇਣਗੇ ਅਸੀਂ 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 ਕਹਿੰਦੇ ਠੀਕ ਹੈ ਜੀ, ਸਾਨੂੰ ਕੀ ਪ੍ਰੋਬਲਮ, ਅਸੀਂ ਕੋਈ ਸਿਆਸਤ ਕੀ ਅਸੀਂ ਕੋਈ ਦਖਲਅੰਦਾਜ਼ੀ ਵੀ ਨਹੀਂ ਕਰ ਰਹੇ।
ਕਿੰਨੇ ਕੁ ਚਿਰ ਚ ਜਿਹੜੀ ਮੁਕੰਮਲ ਹੋ ਜਾਏਗੀ ਜੀ ਜਾਂਚ ਇਹਦੀ?
ਦੇਖੋ ਇਹ ਤਾਂ ਕੀ ਪਤਾ ਹੁਣ ਸਾਡੇ ਕੋਲ ਕਿੰਨੀਆਂ ਕੁ ਸ਼ਿਕਾਇਤਾਂ ਆਉਣਗੀਆਂ, ਵੀ ਕੀ ਪਤਾ ਵੀ ਐਂ ਤਾਂ ਵੈਸੇ ਗੁਰੂ ਸਾਹਿਬ ਦੀ ਮਹਿਮਾ ਕਰਨ ਨੂੰ ਤਾਂ ਕੋਈ ਮਨਾਹੀ ਨਹੀਂ ਕਿਸੇ ਗੱਲ ਤੋਂ, ਪਰ ਇਹ ਹੈ ਵੀ ਜਿਸ ਕਿਸਮ ਦਾ ਹੋ ਗਿਆ ਕਿ ਤਿੰਨ ਸੌ ਅਠਾਈ ਜਿਹੜੇ ਨੇ ਉਹਨਾਂ ਦਾ ਪਤਾ ਨਹੀਂ ਲੱਗ ਰਿਹਾ, ਤਾਂ ਅਸੀਂ ਤਾਂ ਉਹਦੇ ਵਿੱਚ ਹੈਲਪ ਕਰਾਂਗੇ, ਕਿਉਂਕਿ ਇਹ 'ਚ ਕੋਈ ਗਿਣਤੀ ਕਰਨੀ ਹੈ ਜੀ ਵੀ ਮੈਂ ਵੱਧ ਲੱਭ ਤੇ ਤਾਂ ਮੈਂ ਕੋਈ ਵੱਡਾ ਬਣ ਜਾਊਂਗਾ, ਹਨਾ, ਉਹ ਤੋਂ ਕਿਉਂ ਨਹੀਂ ਲੱਭੇ ਗਏ, ਉਹ ਐ ਨਹੀਂ, ਇਹਦਾ ਰਲ ਮਿਲ ਕੇ ਸਾਰਿਆਂ ਦੇ ਕੰਮ ਹੈ ਜੀ। ਜੇ ਜੇ ਤਿੰਨ ਸੌ ਅਠਾਈ ਵਾਲਾ ਮਸਲਾ ਹੱਲ ਹੋ ਜਾਊਗਾ ਤਾਂ ਸ਼ਾਂਤੀ ਹੋ ਜਾਊਗੀ ਤੇ ਲੋਕਾਂ ਦੇ ਵੀ ਮਨਾਂ ਨੂੰ ਸੈਟੀਸਫੈਕਸ਼ਨ ਮਿਲ ਜੂਗੀ ਕਿ ਚਲੋ ਸਾਡੇ ਧਰਮ 'ਚ ਜੋ ਇੱਕ ਕੋਈ ਕਨਫਿਊਜ਼ਨ ਸੀ ਜਾਂ ਕਹਿ ਲਓ ਵੀ ਕੋਈ ਗਲਤਫਹਿਮੀ ਸੀ, ਉਹ ਠੀਕ ਹੋ ਗਈ, ਦੂਰ ਹੋ।
ਸਰ,
ਐਸਜੀਪੀਸੀ ਕਿਵੇਂ ਦਾ ਸਹਿਯੋਗ ਕਰ ਰਹੀ ਹੈ ਜੀ ਸਿੱਟ ਦਾ?
ਸਰ, ਕੱਲ ਇੱਕ ਫਿਗਰ ਦਿੱਤੀ ਸੀ ਤੁਸੀਂ, ਪਤਾ ਲੱਗਾ ਜੀ ਕੱਲ ਕੁਝ ਨਵੇਂ ਹੋਰ ਸੱਠ ਹੋਰ ਨਵੇਂ ਪਾਵਨ ਸਰੂਪ ਪਤਾ ਲੱਗੇ ਨੇ, ਕੁਝ ਕਿੱਦਾਂ ਦੀ ਜਾਣਕਾਰੀ?
ਨਹੀਂ, ਹਜੇ ਤੱਕ ਕੋਈ ਇਸ ਤਰ੍ਹਾਂ ਦੀ ਇਨਫੋਰਮੇਸ਼ਨ ਨਹੀਂ। ਅਸੀਂ ਕੱਲ ਵਾਲੇ ਦਾ ਜਿਹੜਾ ਅਸੀਂ ਉਹ ਜਦੋਂ ਆ ਕੇ ਉਹ ਕਰਨਗੇ, ਉਸ ਤੋਂ ਬਾਅਦ ਫਿਰ ਉਹ ਅਗਲਾ ਕੋਈ ਜੋ ਵੀ ਉਹਨਾਂ ਕੋਲੇ ਕੋਈ ਜਿਹੜੇ ਵੀ ਨੇ ਆਪਣੇ ਐਸਆਈਟੀ ਨੇ ਜਿਨ੍ਹਾਂ ਤੇ ਪਰਚੇ ਕੀਤੇ ਆ, ਉਹਨਾਂ ਤੋਂ ਜੇ ਕੋਈ ਇਨਫੋਰਮੇਸ਼ਨ ਹੋਰ ਮਿਲੂਗੀ ਤਾਂ ਉਹ ਅੱਗੇ ਹੋਰ ਤੱਕ।
ਐਸਜੀਪੀਸੀ ਕਿਵੇਂ ਦਾ ਸਹਿਯੋਗ ਕਰ ਰਹੀ ਹੈ?